ਇੱਥੇ ਪਸ਼ੂਆਂ ਵਾਸਤੇ
ਪਸ਼ੂ ਇਹ ਗੁੱਜਰਾਂ ਦੇ ਜੇ।
ਅੱਛਾ।
ਹਾਂਜੀ, ਬਾਕੀ ਆਪਣੇ ਕਿਸਾਨਾਂ ਨੇ ਵੀ ਇੱਧਰ ਉੱਧਰ ਬੱਧੇ ਰੋਡ ਦੇ ਉੱਤੇ ਹੀ ਗਾੜੀ। ਹਾਂਜੀ ਹਾਂਜੀ ਤੇ ਸੰਸਥਾ ਉਹ ਮਦਦ ਆਉਂਦੀਆਂ ਥੋੜੀ ਥੋੜੀ ਇਸ ਤਰ੍ਹਾਂ।
ਪੀੜਤਾਂ ਦੇ ਨਾਲ ਜਿਹੜੀ ਆ
ਹਾਂਜੀ।
ਇੱਥੇ ਕਿਸ ਚੀਜ਼ ਦੀ ਲੋੜ ਆ ਭੇਜੀ ਅਸੀਂ?
ਹਾਂ, ਚਾਰ ਦੀ ਰੋਡ ਤੇ ਸੈਲਡ ਦੀ, ਸੈਲਡ ਦੀ ਰੋਡ।
ਹਾਂਜੀ ਹਾਂਜੀ।
ਮੇਰੇ ਕਹਿੰਦਾ ਸਤਿ ਸ਼੍ਰੀ ਅਕਾਲ।
ਇੱਥੇ ਕਹਿੰਦੇ ਜੀ ਇੱਕ ਤਾਂ ਹਾਂਜੀ, ਚਾਰਾ
ਜੀ, ਤੁਸੀਂ ਲੋਗੋ ਲਾ ਦਿਓ ਆਪਦਾ।
ਲਗਾਤਾਰ। ਹਾਂ, ਅਸੀਂ ਤੁਹਾਡੇ ਕੋਲੇ ਹੁਣੀ ਚਾਰਾ ਭੇਜਦੇ ਹਾਂ। ਮਿਹਰਬਾਨੀ ਬਾਬਾ ਜੀ। ਜਾਨਵਰਾਂ ਵਾਸਤੇ ਉਹ ਭੇਜੋ। ਉਹ ਕਿੱਥੇ ਆਪਣਾ ਮੁੰਡਾ ਲੰਗਾ ਟੈਲੀਫੋਨ ਕਰ।
ਸਾਡੇ ਸਾਹਿਬ ਦੇ ਬਾਦਲ ਸਾਹਿਬ ਸਾਡੇ ਤੋਂ ਡੁੱਬੇ ਆ, ਕਿਸੇ ਨੇ ਪੁੱਛਿਆ ਹੀ ਨਹੀਂ ਇੱਧਰ ਤੇ।
ਨਹੀਂ ਨਹੀਂ ਬਗੈਰ ਹਾਂ ਹਾਂ, ਮੈਂ ਭੇਜਦਾ।
ਹਾਂਜੀ। ਐ ਢਲਵਾਂ ਦੇ ਵਾਹਿਗੁਰੂ ਦਾ ਇਹਨਾਂ ਨੇ ਉਦਾਂ ਹੀ ਇੱਧਰ ਚਾਰ ਵਾਸਤੇ ਘੱਲਿਆ।
ਇੱਥੇ ਆ ਗਏ ਹੋ? ਆ ਦੇਖੋ ਜੀ, ਅੱਗੋਂ ਸਾਈਡ ਤੇ ਆ ਸਕਦੇ। ਉਹ ਤਰਫ ਜਿੱਥੇ ਮੈਂ ਖੜਾ ਹਾਂ, ਚਾਰੋਂ ਤਰਫ ਤਬਾਹੀ ਹੈ। ਮੈਨੂੰ ਲੱਗਦਾ ਹੈ ਤਕਰੀਬਨ ਸੱਤਰ ਅੱਸੀ ਪਿੰਡ ਇੱਧਰ ਸਾਰੇ ਸਾਰੇ ਬਿਲਕੁਲ ਤਬਾਹ ਹੋਏ ਪਏ ਹੈ। ਤੇ ਮੈਂ ਹੁਣੀ ਆ ਇੱਥੇ ਗੁੱਜਰ ਭਾਈਚਾਰਾ ਵੀ ਬੈਠਾ, ਉਹਨਾਂ ਦੀ ਪਸ਼ੂ ਆਏ, ਇਹਨਾਂ ਨੂੰ ਹੁਣ ਚਾਰੇ ਦੀ ਲੋੜ ਹੈ। ਤੇ ਮੈਂ ਲੰਗਾਹ ਸਾਹਿਬ ਨੂੰ ਮੈਂ ਮੈਂ ਕਹਿਤਾ ਕਿ ਆਪਾਂ ਅਸੀਂ ਭੇਜੀ ਜਾਵਾਂਗੇ ਇਹਨਾਂ ਨੂੰ ਸਮਾਨ, ਤੇ ਤੁਸੀਂ ਕੱਲ ਅੱਜ ਸ਼ਾਮ ਤੱਕ, ਕੱਲ ਤੱਕ ਆਪਾਂ ਸਾਰੇ ਪਿੰਡਾਂ 'ਚ ਇੱਥੇ ਜਿਹੜੀ ਵੱਡੀ ਲੋੜ ਹੈ ਇੱਥੇ ਕਿਸ਼ਤੀਆਂ ਦੀ, ਜਿਵੇਂ ਮੈਂ ਗੱਲ ਕੀਤੀ ਹੈ, ਅਹ ਕਿਸ਼ਤੀਆਂ ਦੀ ਲੋੜ ਹੈ ਪਿੰਡ ਲੋਕਾਂ ਨੂੰ ਕੱਢਣ ਵਾਸਤੇ। ਲੋਕਾਂ ਨੂੰ ਕੱਢਾਂਗੇ ਤਾਂ ਹੀ ਬਚਾਂਗੇ, ਨਹੀਂ ਤਾਂ ਬਿਮਾਰੀਆਂ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ।